ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਜੋ ਬਣਾਉਣ ਜਾ ਰਹੀ ਹਾਂ ਰੈਸਪੀ, ਉਹ ਬਹੁਤ ਹੀ ਵਧੀਆ ਰੈਸਪੀ ਹੈ, ਕਿਉਂਕਿ ਜਿਵੇਂ ਕਿ ਅੱਜ ਕੱਲ੍ਹ ਮੌਸਮ ਚੇਂਜ ਹੋਣ ਦੇ ਨਾਲ ਨਾਲ ਸਾਨੂੰ ਖਾਂਸੀ ਜ਼ੁਕਾਮ ਵਗੈਰਾ ਹੋ ਜਾਂਦਾ ਹੈ, ਥਕਾਵਟ ਵੀ ਹੋ ਜਾਂਦੀ ਹੈ ਤੇ ਬਹੁਤ ਟਾਈਮ ਤੱਕ ਜਿਹੜਾ ਕਫ ਹੈ ਉਹ ਆਪਣੇ ਤੇ ਚੈਸਟ ਦੇ ਉੱਪਰ ਰਹਿੰਦਾ ਆ, ਜੋ ਕਿ ਮੈਡੀਸਨ ਦੇ ਨਾਲ ਵੀ ਠੀਕ ਨਹੀਂ ਹੁੰਦਾ। ਤੇ ਅੱਜ ਆਪਾਂ ਤੁਹਾਨੂੰ ਤੁਹਾਨੂੰ ਇੱਕ ਛੋਟੀ ਜਿਹੀ ਨਾ ਰੈਮੇਡੀ ਦੱਸਾਂਗੇ, ਜਿਹੜੀ ਕਿ ਤੁਸੀਂ ਘਰੇ ਤਿਆਰ ਕਰਕੇ ਬਣਾ ਸਕਦੇ ਹੋ। ਮੈਂ ਗੈਸ ਦੇ ਉੱਪਰ ਇੱਕ ਪੈਨ ਰੱਖ ਲਿਆ ਹੋਇਆ ਤੇ ਗੈਸ ਨੂੰ ਕਰਦੀ ਹਾਂ ਮੈਂ ਔਨ। ਹਲਕਾ ਜਿਹਾ ਇਹਨੂੰ ਆਪਾਂ ਗਰਮ ਕਰ ਲਵਾਂਗੇ, ਕਿਉਂਕਿ ਮੈਂ ਵਾਸ਼ ਕੀਤਾ ਸੀਗਾ। ਇਹ ਆਪਾਂ ਜਿਵੇਂ ਹਲਵਾ ਟਾਈਪ ਹੁੰਦਾ ਵਾ ਕੁਛ ਐਵੇਂ ਦਾ, ਜਿਵੇਂ ਹਨਾ ਆਪਾਂ ਸੂਜੀ ਦਾ ਹਲਵਾ ਬਣਾ ਕੇ ਖਾਂਦੇ ਆ, ਉੱਦਾਂ ਦਾ ਹੀ ਹੈਗਾ ਆ। ਵੇਸਣ ਦਾ ਆਪਾਂ ਬਣਾਵਾਂਗੇ ਤੁਹਾਡੇ ਸਾਹਮਣੇ ਅੱਜ, ਤੇ ਬਹੁਤ ਹੀ ਵਧੀਆ ਰੈਮੇਡੀ ਬਣ ਕੇ ਤਿਆਰ ਹੁੰਦੀ ਹੈ, ਜਿਹਦੇ ਨਾਲ ਕਿ ਆਪਣਾ ਚੈਸਟ ਦਾ ਜਿੰਨਾ ਵੀ ਕਫ ਹੁੰਦਾ ਜਾਂ ਪੇਨ ਹੁੰਦਾ ਆ, ਬਹੁਤ ਵਧੀਆ ਰਿਲੀਫ ਮਿਲਦਾ ਇਹਦੇ ਨਾਲ। ਤੇ ਅੱਜ ਆਪਾਂ ਉਹੀ ਬਣਾਉਣਾ ਸ਼ੁਰੂ ਕਰਾਂਗੇ। ਪੈਨ ਸਾਡਾ ਗਰਮ ਹੋ ਗਿਆ ਹੋਇਆ ਆ। ਤੁਸੀਂ ਓਨਾ ਕੁ ਬਣਾਉਣਾ ਜਿੰਨਾ ਕਿ ਤੁਸੀਂ ਖਾਣਾ, ਜਿੰਨਾ ਕਿ ਤੁਸੀਂ ਪਸੰਦ ਕਰਦੇ ਹੋ, ਠੀਕ ਹੈ। ਮੈਂ ਪਾਇਆ ਹੋਇਆ ਜੀ ਵਿੱਚ ਦੇਸੀ ਘਿਓ, ਠੀਕ ਹੈ। ਦੇਸੀ ਘਿਓ ਨਾ ਮੈਂ ਘਰ ਦਾ ਹੀ ਯੂਜ਼ ਕਰਦੀ ਹੁੰਦੀ ਹਾਂ, ਕਿਉਂਕਿ ਰੈਡੀਮੇਡ ਜਿਹੜਾ ਘਿਓ ਹੁੰਦਾ ਬੱਚੇ ਨਹੀਂ ਖਾਂਦੇ। ਬਸ ਇਹਨੂੰ ਅਸੀਂ ਹਲਕਾ ਜਿਹਾ ਗਰਮ ਕਰ ਲਾਂਗੇ, ਬਿਲਕੁਲ ਸਲੋ ਫਲੇਮ ਰੱਖਣਾ ਹੈ, ਜ਼ਿਆਦਾ ਫਲੇਮ ਨਹੀਂ ਰੱਖਣਾ। ਬਸ ਅਸੀਂ ਘਿਓ ਨੂੰ ਹਲਕਾ ਜਿਹਾ ਗਰਮ ਕਰ ਲਿਆ। ਬਾਕੀ ਜਿੰਨਾ ਤੁਸੀਂ ਮੈਂਬਰਾਂ ਨੇ ਖਾਣਾ ਹੋਵੇ ਜਾਂ ਕਿਸੇ ਇੱਕ ਨੇ ਖਾਣਾ ਹੋਵੇ, ਉਹਦੇ ਅਕੋਰਡਿੰਗ ਤੁਸੀਂ ਬਣਾ ਲਿਓ। ਹੁਣ ਅਸੀਂ ਵਿੱਚ ਪਾਤਾ ਹੋਇਆ ਜੀ ਵੇਸਣ। ਵੇਸਣ ਮੈਂ ਦੇਖ ਲੈਂਦੀ ਹਾਂ, ਜੇ ਜ਼ਰੂਰਤ ਪਈ ਤੇ ਹੋਰ ਪਾ ਲਾਂਗੇ। ਜਿੱਦਾਂ ਅਸੀਂ ਹਲਵਾ ਬਣਾਉਂਦੇ ਹਾਂ ਨਾ ਸੂਜੀ ਦਾ, ਬਸ ਉੱਦਾਂ ਹੀ ਇਹਨੂੰ ਅਸੀਂ ਤਿਆਰ ਕਰਨਾ ਹੈ। ਮਤਲਬ ਦੋ ਟੇਬਲ ਸਪੂਨ ਆਪਾਂ ਜਿਹੜੇ ਵੇਸਣ ਦੇ ਪਾ ਲਏ ਹੋਏ ਆ, ਬਹੁਤ ਜ਼ਿਆਦਾ ਵੀ ਨਹੀਂ ਬਣਾ। ਕਈ ਇਹਨੂੰ ਕੀ ਕਰਦੇ ਨੇ ਲੋਕ, ਜਿੱਦਾਂ ਪੁਰਾਣੀਆਂ ਆਪਣੀਆਂ ਬੀਬੀਆਂ ਹਨਾ, ਇਹਨੂੰ ਇੱਦਾਂ ਗਰਮ ਕਰਕੇ ਭੁੰਨ ਕੇ ਨਾ ਵੇਸਣ ਨੂੰ, ਹਲਕੀ ਜਿਹੀ ਚੀਨੀ ਪਾ ਕੇ ਤੇ ਇਹਦੇ ਵਿੱਚ ਦੁੱਧ ਪਾ ਕੇ ਤੇ ਪੀ ਲੈਂਦੀਆਂ ਨੇ, ਗਲਾਸ ਵਿੱਚ ਪਾ ਕੇ ਪੀਂਦੇ ਨੇ, ਫਿਰ ਉਹਨੂੰ ਕਹਿੰਦੇ ਨੇ ਸੀਰਾ। ਬੀਬੀਆਂ ਇੱਦਾਂ ਕਹਿੰਦੀਆਂ ਹੁੰਦੀਆਂ ਸੀ ਨਾ ਪਹਿਲਾਂ ਕਿ ਸੀਰਾ ਬਣਾ ਕੇ ਦੇ ਦਿਓ ਰਾਤ ਨੂੰ ਸੌਣ ਲੱਗਿਆਂ, ਤੇ ਫਿਰ ਜਿਹੜਾ ਤੁਹਾਡਾ ਕੋਲਡ, ਛਿੱਕਾਂ, ਖਾਂਸੀ ਵਗੈਰਾ ਸਭ ਕੁਝ ਠੀਕ ਹੋ ਜਾਂਦਾ ਸੀਗਾ। ਤੇ ਅਸੀਂ ਇਹ ਹੁਣ ਬਣਾ ਰਹੇ ਹਾਂ ਹਲਵਾ ਟਾਈਪ। ਬਸ ਇੱਦਾਂ ਇਹਨੂੰ ਹਲਕਾ ਹਲਕਾ, ਮਤਲਬ ਸਲੋ ਫਲੇਮ ਤੇ ਹੀ ਇਹਨੂੰ ਬਰਾਊਨ ਕਰ ਲਾਂਗੇ ਆਪਾਂ। ਇਹ ਅੱਜ ਕੱਲ੍ਹ ਦੇ ਬੱਚੇ ਵੈਸੇ ਖਾਂਦੇ ਤਾਂ ਹੁੰਦੇ ਨਹੀਂ ਆ, ਪਰ ਫਿਰ ਵੀ ਜ਼ਬਰਦਸਤੀ ਦੇਣਾ ਪੈਂਦਾ ਕਿ ਜਦੋਂ ਮੈਡੀਸਨ ਦੇ ਨਾਲ ਫਰਕ ਨਹੀਂ ਪੈਂਦਾ ਨਾ, ਤੇ ਫਿਰ ਆਪਣੀਆਂ ਪੁਰਾਣੀਆਂ ਬੀਬੀਆਂ, ਨਾਨੀਆਂ, ਦਾਦੀਆਂ ਦੇ ਜਿਹੜੇ ਆ ਨੁਸਖੇ ਕੰਮ ਆਉਂਦੇ ਨੇ।
ਬਸ ਜੀ, ਬਰਾਊਨ ਹੋਣ ਹੀ ਵਾਲਾ ਹੁਣ। ਮੈਂ ਤਾਂ ਬਿਲਕੁਲ ਹੀ ਸਲੋ ਫਲੇਮ ਦੇ ਉੱਪਰ ਨਾ ਇਹਨੂੰ ਹਲਕਾ ਹਲਕਾ ਭੁੰਨਦੀ ਪਈ ਸੀ, ਕਿਉਂਕਿ ਥੋੜ੍ਹਾ ਹੈਗਾ ਨਾ, ਕਿਸੇ ਮਤਲਬ ਇੱਕ ਮੈਂਬਰ ਲਈ ਬਣਾ ਰਹੀ ਹਾਂ ਮੈਂ, ਕਿਉਂਕਿ ਬੱਚੇ ਤੁਹਾਨੂੰ ਪਤਾ ਨਹੀਂ ਖਾਂਦੇ ਅੱਜ ਕੱਲ੍ਹ, ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਫਿਰ ਕੀ ਕਰੀਏ, ਆਪ ਨੂੰ ਤਾਂ ਖਾਣਾ ਹੀ ਪੈਣਾ ਨਾ, ਕਿਉਂਕਿ ਆਪ ਨੂੰ ਬਾਰਿਸ਼ ਵਿੱਚ ਵੀ ਇੱਧਰ ਉੱਧਰ ਜਾ ਕੇ ਅਤੇ ਉਹ ਥੋੜ੍ਹਾ ਜਿਹਾ ਹੋ ਜਾਂਦਾ ਹੁੰਦਾ, ਕਦੀ ਕਦੀ ਛਿੱਕਾਂ ਵਗੈਰਾ ਆਉਣ ਲੱਗ ਜਾਂਦੀਆਂ, ਭਿੱਜ ਜਾਓ ਤਾਂ ਫਿਰ ਤਾਂ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ ਨਾ ਜੀ। ਅਤੇ ਮੈਂ ਗੈਸ ਨੂੰ ਕਰਤਾ ਜੀ ਮਾੜਾ ਜਿਹਾ ਬੰਦ ਅਤੇ ਇਹਨੂੰ ਥੋੜ੍ਹਾ ਹਲਕਾ ਜਿਹਾ ਪਿੱਛੇ ਕਰ ਲੈਂਦੇ ਹਾਂ, ਕਿਉਂਕਿ ਇੱਕਦਮ ਬਰਾਊਨ ਹੋ ਗਿਆ ਹੋਇਆ ਆ। ਹੁਣ ਮੈਂ ਤੁਹਾਨੂੰ ਦੱਸਦੀ ਇਹਦੇ 'ਚ ਆਪਾਂ ਕੀ ਪਾਉਣਾ। ਇਹਨੂੰ ਹਿਲਾਉਂਦੇ ਹੀ ਰਵਾਂਗੇ ਤਾਂ ਕਿ ਸੜ ਨਾ ਜਾਵੇ। ਇਸੇ ਕਰਕੇ ਮੈਂ ਨੌਨ ਸਟਿਕ ਬਰਤਨ ਹੀ ਲਿਆ ਸੀ। ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਨਾ ਇੱਕ ਮੇਨ ਚੀਜ਼ ਪਾਉਣੀ ਆ, ਜਿਹਨੇ ਕਿ ਸਾਡੀ ਖਾਂਸੀ, ਜ਼ੁਕਾਮ, ਕਫ ਜੋ ਵੀ ਸਾਡਾ ਜਿਹੜਾ ਹਟਾਉਣਾ ਆ, ਉਹ ਹੈਗੀ ਜੀ ਖਸਖਸ। ਦੇਖੋ, ਮੈਂ ਖਸਖਸ ਵਿੱਚ ਪਾਤੀ ਹੋਈ ਆ। ਇਹਨੂੰ ਹਲਕਾ ਜਿਹਾ ਹੀ ਬਸ ਬੇਸਨ ਦੇ ਨਾਲ ਹੀ ਗਰਮ ਕਰ ਲੈਣਾ, ਬਾਹਲਾ ਗਰਮ ਨਹੀਂ ਕਰਨਾ ਹੈਗਾ ਅਸੀਂ, ਕਿਉਂਕਿ ਇਹਨੇ ਫਿਰ ਤੁਹਾਨੂੰ ਪਤਾ ਜਲਦੀ ਸੜ ਜਾਂਦੀ ਹੈ ਨਾ, ਕਿਉਂਕਿ ਬਹੁਤ ਹੀ ਇਹ ਸੌਫਟ ਜਿਹੀ ਚੀਜ਼ ਹੁੰਦੀ ਹੈ ਅਤੇ ਅਸਰਦਾਰ ਬਹੁਤ ਹੁੰਦੀ ਹੈ। ਸਿਆਣੀਆਂ ਬੀਬੀਆਂ ਵੈਸੇ ਵੀ ਕਹਿੰਦੀਆਂ ਹੁੰਦੀਆਂ ਕਿ ਖਸਖਸ ਦੁੱਧ ਵਿੱਚ ਰਿੰਨ ਕੇ ਬੱਚਿਆਂ ਨੂੰ ਪਿਆਈ ਜਾਵੇ ਨਾ, ਅਤੇ ਕੋਲਡ ਕਫ ਜਿੰਨਾ ਵੀ ਹੁੰਦਾ ਸਾਰਾ ਖਤਮ ਹੋ ਜਾਂਦਾ। ਹੁਣ ਅਸੀਂ ਇਹਦੇ 'ਚ ਪਾਵਾਂਗੇ ਮੇਨ ਚੀਜ਼ ਦੁੱਧ। ਦੁੱਧ ਮੈਂ ਨਾ ਦੇਖਦੀ ਹਾਂ, ਹੌਲੀ ਹੌਲੀ ਪਾ ਲੈਂਦੇ ਹਾਂ, ਲੋੜ ਪਈ ਤਾਂ ਹੋਰ ਪਾ ਲਾਂਗੇ। ਅਤੇ ਨਾਲ ਹੀ ਇਹਦੇ ਵਿੱਚ ਮੈਂ ਇੱਕ ਚਮਚ ਜਿਹੜਾ ਚੀਨੀ ਦਾ ਪਾ ਰਹੀ ਹਾਂ। ਜਿੰਨੀ ਤੁਸੀਂ ਚੀਨੀ ਖਾਣੀ ਆ ਉਨੀ ਤੁਸੀਂ ਪਾ ਲੈਣੀ ਆ। ਜੇ ਤੁਸੀਂ ਮਿੱਠਾ ਖਾਣਾ ਜ਼ਿਆਦਾ ਪਸੰਦ ਕਰਦੇ ਹੋ ਪਾ ਲਓ, ਨਹੀਂ ਕਰਦੇ ਤਾਂ ਫਿਰ ਰਹਿਣ ਦਿਓ। ਦੁੱਧ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ, ਜਿਹਦੇ ਨਾਲ ਕਿ ਵਧੀਆ ਜਿਹਾ ਨਾ ਮੈਲਟ ਹੋ ਜਾਏਗੀ ਚੀਨੀ, ਥੋੜ੍ਹਾ ਵਧੀਆ ਜਿਹਾ ਬਣ ਜਾਏਗਾ। ਇਹਦੇ ਵਾਸਤੇ ਨਾ ਬਰਤਨ ਮੈਂ ਨੋਨ ਸਟਿਕ ਹੀ ਯੂਜ਼ ਕਰਦੀ ਹੁੰਦੀ ਹਾਂ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਬਹੁਤ ਛੇਤੀ ਸੜ ਜਾਂਦੀਆਂ ਨੇ, ਇਹਨਾਂ ਨਾਲੇ ਚਿਪਕਦੀਆਂ ਦੂਸਰੇ ਬਰਤਨਾਂ ਦੇ ਨਾਲ। ਨੋਨ ਸਟਿਕ ਹੀ ਵਧੀਆ ਰਹਿੰਦਾ। ਇਹਦੇ ਵਿੱਚ ਡਰਾਈ ਫਰੂਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਆਪਾਂ ਖਾਣਾ ਆ ਰਾਤ ਨੂੰ ਸੌਣ ਲੱਗਿਆਂ, ਤੇ ਇਹ 'ਚ ਡਰਾਈ ਫਰੂਟ ਪਾਇਆ ਅੱਛਾ ਨਹੀਂ ਲੱਗਦਾ। ਜੇ ਤੁਸੀਂ ਦਿਨ ਵਿੱਚ ਖਾ ਰਹੇ ਹੋ, ਕਿਸੇ ਨੂੰ ਬਣਾ ਕੇ ਦੇ ਰਹੇ ਹੋ, ਫਿਰ ਤਾਂ ਤੁਸੀਂ ਜੋ ਮਰਜ਼ੀ ਡਰਾਈ ਫਰੂਟ ਪਾ ਸਕਦੇ ਇਹਦੇ ਵਿੱਚ। ਦੇਖੋ ਜੀ, ਨੋਨ ਸਟਿਕੀ ਬਰਤਨ ਦਾ ਇਹੀ ਤਾਂ ਫਾਇਦਾ ਆ, ਇੱਕਦਮ ਕਲੀਨ, ਭਾਵੇਂ ਚੁੱਕ ਕੇ ਇੱਦਾਂ ਹੀ ਫੇਰ ਰੱਖ ਲਓ। ਬਹੁਤ ਹੀ ਵਧੀਆ ਜੀ ਸਾਡਾ ਇਹ ਬੇਸਣ ਦਾ ਇਹ ਹਲਵਾ ਕਹਿ ਸਕਦੇ ਤੁਸੀਂ ਬੇਸਣ ਦਾ। ਅਤੇ ਜੇ ਸੀਰਾ ਰੱਖਣਾ ਹੋਵੇ ਨਾ, ਆਪਾਂ ਇਹਨੂੰ ਦੁੱਧ ਪਾ ਕੇ ਅਤੇ ਬਿਲਕੁਲ ਇੱਕਦਮ ਪਤਲਾ ਜਿਵੇਂ ਗਲਾਸ ਦੇ ਵਿੱਚ ਪਾ ਕੇ ਆਪਾਂ ਪੀਣਾ ਹੁੰਦਾ ਨਾ, ਬਸ ਉਹੀ ਟਾਈਪ ਤੁਸੀਂ ਬਣਾ ਸਕਦੇ ਹੋ। ਠੀਕ ਹੈ, ਬਸ ਇਹ ਸਾਡਾ ਬਣ ਕੇ ਰੈਡੀ ਹੋ ਗਿਆ ਹੋਇਆ ਅਤੇ ਇਹਨੂੰ ਅਸੀਂ ਹੁਣ ਕਰਾਂਗੇ ਗੈਸ ਨੂੰ ਆਫ। ਠੀਕ ਹੈ ਜੀ, ਇਹਨੂੰ ਕਿਸੇ ਆਪਾਂ ਹੁਣ ਹੋਰ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ ਤਾਂ ਕਿ ਅਸੀਂ ਇਹਨੂੰ ਖਾਣਾ ਆ। ਠੀਕ ਹੈ, ਇਹਨੂੰ ਅਸੀਂ ਹੁਣ ਇਹਦੇ ਪਲੇਟ ਦੇ ਵਿੱਚ ਟ੍ਰਾਂਸਫਰ ਕਰ ਰਹੇ ਹਾਂ। ਜਦੋਂ ਇਹਦੇ ਵਿੱਚ ਵੇਸਣ ਪੈ ਗਿਆ ਤੇ ਆਪਣੀ ਖਸਖਸ ਪੈ ਗਈ ਹੈ ਨਾ ਜੀ, ਫਿਰ ਜਿਹੜਾ ਆਪਣਾ ਕੋਲਡ ਆ, ਜੋ ਵੀ ਚੈਸਟ ਦੇ ਉੱਪਰ ਕਫ ਹੋਏਗਾ, ਜੋ ਵੀ ਸਾਨੂੰ ਛਿੱਕਾਂ ਖਾਂਸੀ ਆ ਰਹੀ ਆ, ਸਭ ਕੁਝ ਠੀਕ ਹੋਏਗਾ। ਇਹਨੂੰ ਅਸੀਂ ਰਾਤ ਨੂੰ ਲੈਣਾ ਆ ਦੁੱਧ ਦੇ ਗਲਾਸ ਦੇ ਨਾਲ, ਸਿਰਫ ਸੌਣ ਲੱਗਿਆਂ। ਜਦੋਂ ਅਸੀਂ ਇਹਨੂੰ ਖਾ ਲੈਣਾ ਦੁੱਧ ਦੇ ਨਾਲ, ਤੇ ਫਿਰ ਉਸ ਤੋਂ ਬਾਅਦ ਆ ਕੋਈ ਚੀਜ਼ ਨਹੀਂ ਖਾਣੀ, ਸਿਰਫ ਸੌਣਾ ਹੀ ਆ। ਤੇ ਫਿਰ ਤੁਸੀਂ ਦੇਖਿਓ ਵੀ ਕਿੱਦਾਂ ਠੀਕ ਹੁੰਦੇ ਕਿ ਨਹੀਂ। ਬਹੁਤ ਜਲਦੀ ਜਿਹੜਾ ਫਰਕ ਪੈਂਦਾ। ਜੇ ਇੱਕ ਦਿਨ ਫਰਕ ਨਾ ਪਿਆ ਤਾਂ ਅਗਲੇ ਦਿਨ ਵੀ ਜ਼ਰੂਰ ਖਾਇਓ, ਬੱਚਿਆਂ ਨੂੰ ਵੀ ਦਿਓ ਤੇ ਸਿਆਣੇ ਵੀ ਖਾਣ। ਇਹਦੇ ਨਾਲ ਸਭ ਕੁਝ ਜਿਹੜਾ ਹਟ ਜਾਂਦਾ ਹੈ। ਜੇ ਤੁਹਾਡਾ ਦਿਲ ਕਰਦਾ ਪਤਲਾ ਕਰਕੇ ਪੀਣ ਨੂੰ, ਤੇ ਤੁਸੀਂ ਇਹਨੂੰ ਥੋੜਾ ਲਿਕੁਇਡ ਕਰਕੇ ਪੀ ਸਕਦੇ ਹੋ। ਜੇ ਨਹੀਂ, ਜੇ ਖਾਣਾ ਵਧੀਆ ਲੱਗਦਾ, ਫਿਰ ਤੁਸੀਂ ਇੱਦਾਂ ਖਾ ਸਕਦੇ ਹੋ। ਠੀਕ ਹੈ ਜੀ, ਤੇ ਦੱਸਣਾ ਜ਼ਰੂਰ ਕਿ ਤੁਹਾਨੂੰ ਮੇਰੀ ਹੋਮ ਰੈਮੇਡੀ ਕਿਵੇਂ ਦੀ ਲੱਗੀ ਹੈ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। Thank you ਜੀ।